ਇਹ ਬੜਾ ਹੀ ਇੱਕ ਮੈਂ ਅਹਿਮ ਮੁੱਦਾ ਹੈ। ਅੱਜ ਕੱਲ੍ਹ ਦੇ ਹਾਲਾਤ ਨੂੰ ਤੁਸੀਂ ਦੇਖਦੇ ਹੋ, ਜਾਣਦੇ ਹੋ ਸਭ। ਇਹਦੇ ਵਿੱਚ Social Media ਦਾ ਜਿਹੜਾ ਰੋਲ ਬੜਾ ਚੱਲ ਰਿਹਾ, ਕਾਫੀ ਸਾਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ। ਸੋ ਕੁਛ ਵੀਡੀਓਜ਼ ਜਿਹੜੇ ਹੈਗੇ ਨੇ, ਰੀਲਸ ਬਣ ਜਾਂਦੀਆਂ, ਉਹ ਇਰਰਿਸਪੋਂਸੀਬਲ ਬਿਹੇਵੀਅਰ ਹੈ, ਕੁਛ ਨੌਜਵਾਨ ਦਾ ਵੀ ਹੈ। ਉਹਦੇ ਸੰਬੰਧ ਦੇ ਵਿੱਚ ਕੁਛ ਦੋ ਰੀਲਸ ਇੱਕ ਸਾਨੂੰ ਡੀ ਪੀ ਆਰ ਓ ਸਾਹਿਬ ਨੇ ਵੀ ਭੇਜੀ ਸੀਗੀ, ਇੱਕ ਸਾਡੇ ਆਪ ਦੇ ਨੋਟਿਸ 'ਚ ਆਈ ਸੀ। ਅਸੀਂ ਉਹ ਵੈਰੀਫਾਈ ਕੀਤਾ। ਇੱਕ ਦੇ ਵਿੱਚ ਤਾਂ ਮਿਜ਼ਾਈਲ ਦਿਖਾ ਰਿਹਾ ਲੜਕਾ ਉਹਦੇ 'ਤੇ ਕਿ ਇਹ ਮਿਜ਼ਾਈਲ ਲੁਧਿਆਣੇ ਦੇ ਕੋਲੇ ਡਿੱਗੀ ਹੈ, ਅਤੇ ਦੂਜੇ ਨੇ ਇੱਕ ਫਾਇਰ ਦਾ ਬਣਾ ਕੇ ਕਿਤੋਂ ਚੱਕ ਕੇ ਅਤੇ ਉਹ ਸੇਕਰਡ ਹਾਰਟ ਕਨਵੈਂਟ ਸਕੂਲ ਦਾ ਦਿਖਾਤਾ ਕਿ ਉਹਦੇ ਨੇੜੇ ਫਾਇਰ ਬਹੁਤ ਚੱਲ ਪਈ। ਸੋ ਇਹ ਬੜਾ ਹੀ ਇੱਕ ਇਹਦੇ ਨਾਲ ਪੈਨਿਕ ਕ੍ਰੀਏਟ ਹੁੰਦੀ ਹੈ ਲੋਕਾਂ 'ਚ। ਆਲਰੇਡੀ ਹੁਣ ਮਾਹੌਲ ਇਹੋ ਜਿਹਾ ਹੈਗਾ, ਅਤੇ ਇਹ ਜਿਹੜੀਆਂ ਫੇਕ ਵੀਡੀਓਜ਼ ਨੂੰ ਇਹ ਨੱਥ ਪਾਉਣ ਵਾਸਤੇ ਫਿਰ ਅਸੀਂ ਇਹਦੇ 'ਤੇ ਕਾਫੀ ਸੀਰੀਅਸਲੀ ਲਿਆ। ਇਵਨ ਦੇਖੋ, ਸਾਡੇ ਆਰਮੀ ਨਾਲ ਵੀ ਸਾਡੇ ਰੋਜ਼ ਦੇ ਚੱਲਦਾ ਹੈ, ਉਹਨਾਂ ਨਾਲ ਉਹਨਾਂ ਦਾ ਵੀ ਵਿਊ ਇਹੀ ਸੀਗਾ ਕਿ ਇਹ ਚੀਜ਼ਾਂ ਸਟੋਪ ਹੋਣੀਆਂ ਚਾਹੀਦੀਆਂ, ਨੈਸ਼ਨਲ ਸਿਕਿਉਰਿਟੀ ਦੇ ਇੰਟਰਸਟ ਇਹ ਹਿੱਤ 'ਚ ਨਹੀਂ ਹੈਗੀਆਂ। ਸੋ ਅਸੀਂ ਦੋ ਨੌਜਵਾਨ ਪਕੜੇ ਹੈ। ਨੈਸ਼ਨਲ ਸਿਕਿਉਰਿਟੀ ਕਰਕੇ ਅਸੀਂ ਉਹਨਾਂ ਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਹਜੇ ਤੱਕ ਦੀ ਸਾਡੀ ਜਿਹੜੀ ਤਫਤੀਸ਼ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਕੋਈ ਇਹ ਨਹੀਂ ਸੀਗਾ ਕਿ ਉਹਨਾਂ ਦਾ ਕੋਈ ਸਬੰਧ ਉੱਧਰ ਸੀਗਾ ਅਤੇ ਇਹ ਕੁਛ ਇਹਨਾਂ ਦੀ ਜਿਹੜੀ ਹੈਗੀ ਹੈ ਇੰਟੈਂਸ਼ਨ ਜਿਹੜੀ ਸੀ, ਉਹ ਕੋਈ ਇਹ ਨਹੀਂ ਸੀਗੀ ਕਿ ਖਰਾਬ ਕਰਨ ਦੀ, ਬਟ ਇਹ ਇਰਰਿਸਪੋਂਸੀਬਲ ਬਿਹੇਵੀਅਰ ਹੈ ਜਿਹੜਾ, ਇਹ ਬੰਦ ਹੋਣਾ ਚਾਹੀਦਾ। ਸੋ ਅਸੀਂ ਇਹ ਇਹਦੇ ਇਹਨਾਂ ਦੇ ਥਰੂ ਅਸੀਂ ਇਹ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਇਹ ਚੀਜ਼ ਆਪਦੇ ਬੱਚਿਆਂ ਨੂੰ ਵੀ ਸਮਝਾਓ ਕਿ ਇਹ ਤਾਂ ਬੜੇ ਸੀਰੀਅਸ ਇਹਦੇ ਕਨਸੀਕੁਐਂਸਿਸ ਹੋ ਜਾਣਗੇ ਜੇ ਜਾਂ ਕੁਛ ਤੁਸੀਂ ਤੁਹਾਡੇ ਬੱਚੇ ਕਰਦੇ ਆ ਜਾਂ ਤੁਸੀਂ ਆਪ ਕਰਦੇ ਹੋ। ਕਾਈਂਡਲੀ ਫੇਕ ਵੀਡੀਓਜ਼ ਸ਼ੇਅਰ ਨਾ ਕਰੋ। It's a serious matter, non bailable ਵੀ ਹੋਏਗਾ। ਅੱਗੇ ਤੋਂ ਅਸੀਂ ਬਹੁਤ ਸੀਰੀਅਸਲੀ ਲਵਾਂਗੇ ਇਸ ਚੀਜ਼ ਨੂੰ। Kindly refrain from it, act responsibly. ਜੇ ਤੁਹਾਨੂੰ ਕੋਈ ਤੁਸੀਂ ਚੈੱਕ ਕਰਨਾ ਹੈ, ਕੋਈ ਤੁਹਾਨੂੰ ਜ਼ਿਆਦਾ ਕ੍ਰੈਡੀਬਲ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਸਾਨੂੰ ਇੱਕ ਸੌ ਬਾਰਾਂ 'ਤੇ ਵੀ ਫੋਨ ਕਰ ਸਕਦੇ ਹੋ। ਡੀ ਪੀ ਆਰ ਓ ਸਾਹਿਬ ਦੇ ਹੈਂਡਲ ਹੈਗੇ ਨੇ, ਉਹਦੇ 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਨੰਬਰ ਮੈਂ ਤੁਹਾਨੂੰ ਹੋਰ ਲਿਖਾ ਦਿੰਦਾ, ਕਾਈਂਡਲੀ ਨੋਟ ਕਰ ਲਓ, seven eight three seven zero one eight five double zero. ਮੈਂ ਫੇਰ ਰਿਕੁਐਸਟ ਕਰਾਂਗਾ, ਪੈਨਿਕ ਕ੍ਰੀਏਟ ਨਾ ਕਰੋ, ਬੀ ਰਿਸਪੋਂਸੀਬਲ, ਤੇ ਇਹ it is a collective matter, national security the matter ਹੈ। Thank you.
Sir, ਹੁਣ ਤੱਕ ਕਿੰਨੇ ਕੁ ਟਰੇਸ ਜਿਹੜੇ ਨੇ ਹੋਏ ਨੇ ਇਸ Social Media ਦੇ ਪਿੱਛੇ?
ਜੋ ਜੋ ਸਾਡੇ ਆਂਦਾ ਰਹਿੰਦਾ, ਨਾਲ ਅਸੀਂ ਟਰੇਸ ਕਰ ਦਿੰਦੇ ਹਾਂ। ਦੋ ਸਾਡੇ ਕੋਲ ਹੈਗੇ ਨੇ, ਤੁਹਾਨੂੰ ਦੋ ਲੜਕੇ ਅਸੀਂ ਪੇਸ਼ ਵੀ ਕਰ ਦਾਂਗੇ।
ਇਹਨਾਂ ਨੇ ਖੁਦ ਵੀਡੀਓ ਬਣਾ ਕੇ ਪਾਈ ਸੀ ਜਾਂ ਕਿਸੇ ਦੀ ਵੀਡੀਓ ਪਾਈ ਹੋਈ ਸ਼ੇਅਰ ਕੀਤੀ ਸੀ?
ਇੱਕ ਨੇ ਲੱਗਦਾ ਹੈ ਕਿ ਖੁਦ ਬਣਾਈ ਸੀ, ਇੱਕ ਨੇ ਸ਼ੇਅਰ ਕੀਤੀ ਸੀ। ਉਹਨੇ ਬੈਠੇ ਬੈਠੇ ਜਿਵੇਂ ਨਾ ਆਂਦੀ ਹੈ ਤੇ ਜੀ ਅੱਗੇ ਸ਼ੇਅਰ ਕਰਤੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕੀਤੀ ਹੁੰਦੀ ਹੈ ਇਸ ਬਾਰੇ ਥੋੜ੍ਹਾ ਦੱਸ ਦਿਓ ਕੀ ਕਾਰਵਾਈ?
ਉਹ ਅਸੀਂ ਦੇਖ ਰਹੇ ਹਾਂ ਜੀ ਇਹਦੇ ਕਿੰਨੀ ਸੀਰੀਅਸਨੈਸ ਹੈਗੀ ਇਹਦੇ ਤੇ। They are under observation. ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ they will be under observation for at least three months. So ਇਹ ਨਾ ਸੋਚੋ ਕਿ ਤੁਸੀਂ ਜਦੋਂ ਕਰ ਲਿਆ ਤਾਂ ਕੰਮ ਖਤਮ ਹੋ ਗਿਆ।
ਡਾਕਟਰ ਸਾਹਿਬ, ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਕਿਆ ਦਿੱਤਾ?
ਹਾਂਜੀ,
ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਜਾਂ ਚੈਨਲ ਵਾਸਤੇ ਕੀਤਾ?
ਹਜੇ ਤਾਂ ਇਹੀ ਲੱਗਦਾ ਕਿਵੇਂ ਹੁੰਦਾ ਨਾ ਕਿ ਇੱਕ ਕਿਉਰਿਓਸਿਟੀ ਹੋ ਜਾਂਦੀ ਹੈ ਜਾਂ ਮੈਂ I am the first one to share it, ਉਹ ਜਿਹੀਆਂ ਚੀਜ਼ਾਂ ਹੀ ਲੱਗਦੀਆਂ ਨੇ ਹਜੇ ਤਾਂ।
ਫੇਮਸ ਹੋਣ ਵਾਸਤੇ, ਜਦਕਿ ਕੱਲ ਵੀ ਡੀ ਸਾਹਿਬ ਨੇ ਕੀਤਾ ਪ੍ਰੈਸ ਕਾਨਫਰੰਸ, ਪਰਸੋਂ ਵੀ ਹੋਈ ਏ, ਉਹਦੇ 'ਚ ਬਾਰ-ਬਾਰ ਇੱਕੋ ਹੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵੀ ਤੁਸੀਂ ਅਵੇਅਰ ਹੋਵੋ, ਅਵੇਅਰ ਹੋਵੋ ਵੀ ਇਹ ਚੀਜ਼ਾਂ ਨਾ ਪਾਓ।
ਹਾਂਜੀ, ਅਸੀਂ ਕੱਲ੍ਹ ਵੀ ਕੀਤਾ ਸੀਗਾ ਅਸੀਂ। ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹਦੇ ਬਾਵਜੂਦ ਵੀ ਇਹਨਾਂ ਨੇ ਪਾਇਆ।
ਸੋ ਮੈਂ ਉਹੀ ਤੁਹਾਡੇ ਥਰੂ ਕਰਨਾ ਚਾਹੁੰਦੇ ਹਾਂ and I'm very happy, press ਨੇ ਵੀ ਬੜੀ ਰਿਸਪੋਂਸੀਬਿਲਿਟੀ ਨਾਲ ਉਹ ਕਵਰੇਜ ਦਿੱਤੀ ਹੈ। ਸੋ ਤੁਹਾਡੇ ਥਰੂ ਅਸੀਂ ਇਹੀ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਕਾਈਂਡਲੀ ਰਿਫਰੇਨ ਫਰੋਮ it.
ਇਹਦਾ ਪਰਸਨਲ ਅਕਾਊਂਟ ਹੈ ਜਾਂ ਪੇਜ ਹੈ ਇਹਦਾ?
ਇਹਦਾ ਪਰਸਨਲ ਸੀਗਾ, ਬਾਕੀ ਅਸੀਂ ਸਾਡੇ ਐਸ ਐਚ ਓ ਸਾਹਿਬ ਕਰ ਰਹੇ ਨੇ ਜੀ।
ਸਰ ਸਰ ਨੰਬਰ ਰਿਪੀਟ ਕਰ ਦਿਓ, ਨੰਬਰ ਰਿਪੀਟ ਕਰ ਦਿਓ।
ਹਾਂਜੀ ਹਾਂਜੀ, ਇੱਕ ਸੌ ਬਾਰਾਂ ਤਾਂ ਹੈ ਹੀ ਹੈ ਜੀ। ਦੂਸਰਾ ਹੈਗਾ seven eight three seven zero one eight five double zero, ਅਠੱਤਰ ਤਿੰਨ ਸੌ ਸੱਤਰ ਅਠਾਰਾਂ ਪੰਜ ਸੌ। ਸੋ ਤੁਹਾਨੂੰ
ਸਰ, ਇੱਕ ਜਿਹੜੀ
ਸਰ,
ਕੋਈ ਵੀ
ਵਟਸ
ਜਿਨ੍ਹਾਂ ਦਾ ਪੇਜ ਹੈ, ਉਹਨਾਂ ਦੀ ਬੈਕਗ੍ਰਾਉਂਡ ਕੀ ਹੈ? ਕਿ ਉਹ ਸਟੱਡੀ ਕਰ ਰਹੇ ਨੇ, ਕੰਮ ਕਰ ਰਹੇ ਨੇ?
ਉਹ ਅਸੀਂ ਅਜੇ ਅਜੇ ਕਰ ਰਹੇ ਹਾਂ ਜੀ, ਅਸੀਂ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਹਜੇ ਅੱਗੇ ਤੱਕ ਕਿੱਥੇ
ਸਰ, ਇੱਕ ਜਿਹੜੀ WhatsApp
ਇਹ ਬਾਲਗ ਹੈ ਕਿ ਨਾਬਾਲਗ ਹੈ ਜੀ?
ਨੈਸ਼ਨਲ ਸਿਕਿਉਰਿਟੀ ਦਾ ਕੰਮ ਹੈ। ਅਸੀਂ ਪਲੀਜ਼ ਅਸੀਂ ਕਾਈਂਡਲੀ ਅਜੇ ਚਾਹੁੰਦੇ।
ਨਹੀਂ, ਇਹ ਬਾਲਗ ਹੈ ਕਿ ਨਾਬਾਲਗ ਹੈ ਇਹਨਾਂ ਦਾ?
ਬਾਲਗ ਨੇ, ਇੱਕੀ ਸਾਲ ਦਾ ਹੈ ਇੱਕ, ਦੂਸਰਾ ਕਿੰਨੇ ਦਾ ਹੈ? ਹਜੇ ਤਾਂ ਬਾਲਗ ਹੀ।
ਬਾਲਿਗ ਹੀ ਨੇ।
Sir, F I R ਕੀਤੀ sir ਅਜੇ ਕਿ ਸਿਰਫ ਵਾਰਨਿੰਗ ਹੈ?
sir, ਇੱਕ ਜਿਹੜੀ WhatsApp ਗਰੁੱਪ ਤੇ ਜਿਹੜੀ ਵੀਡੀਓ ਆਉਂਦੀਆਂ ਨੇ, ਉਹ ਐਡਮਿਨ ਉੱਤੇ ਵੀ ਕਾਰਵਾਈ ਹੋਏਗੀ ਜਿਹੜੇ ਐਡਮਿਨ ਨੇ?
ਬਿਲਕੁਲ ਹੋਏਗੀ, ਐਡਮਿਨ ਤੇ ਵੀ ਕਾਰਵਾਈ ਹੋਏਗੀ।
ਸਰ, ਇਹਨਾਂ ਹੁਣ ਐਫ ਆਈ ਆਰ ਤੁਸੀਂ ਦਰਜ ਕਰਦੇ ਜਾਂ ਫਿਰ ਵਾਰਨਿੰਗ ਦੇ ਕੇ ਛੱਡੋਗੇ?
ਅਜੇ ਉਹ ਦੇਖ ਰਹੇ ਹਾਂ, ਸੀਰੀਅਸਨੈਸ ਦੇਖ ਰਹੇ ਹਾਂ ਕਿੰਨੀ ਹੈ, but kindly make people aware, panic ਨਹੀਂ ਕ੍ਰੀਏਟ ਕਰਨ ਦੀ ਲੋੜ, precaution is the key.
Sir, ਇਹਨਾਂ ਦੇ ਨਾਮ ਕੀ ਤੇ ਕਿੱਥੇ ਰਹਿਣ ਵਾਲੇ ਸਰ ਇਹ?
ਨਾਮ ਤੁਸੀਂ ਅਜੇ ਰਹਿਣ ਦਿਓ, ਆਪਾਂ ਕਰਾਂਗੇ, ਅਜੇ ਵੈਰੀਫਾਈ ਕਰ ਰਹੇ ਹਾਂ ਇਹਦੇ ਬਾਰੇ। ਠੀਕ ਹੈ ਜੀ।
ਮੀਡੀਆ ਨੂੰ ਰਿਕੁਐਸਟ ਆ ਕਿ ਜਿਹੜੇ ਕੋਈ ਆਰਮੀ ਦੀ ਹੁੰਦੀ ਹੈ ਐਕਟੀਵਿਟੀ, ਉਹ ਲਾਈਵ ਨਾ ਦਿਖਾਈ ਜਾਵੇ।
ਹਾਂ, ਇੱਕ ਹੋਰ ਬੜਾ ਇੰਪੋਰਟੈਂਟ ਹੈਗਾ ਸਾਡਾ, ਚਲੋ ਮੀਡੀਆ ਨਾਲ ਮੀਡੀਆ ਨੂੰ ਇੱਕ ਹੋਰ ਰਿਕੁਐਸਟ ਹੈ ਕਿ ਕੋਈ, ਚਲੋ ਇਹ ਆਪਾਂ ਬਾਅਦ 'ਚ ਕਰ ਲੈਂਦੇ ਹਾਂ ਡਿਸਕਸ਼ਨ।
ਨਹੀਂ ਸਰ, ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ।
ਚਲੋ ਹਾਂ, ਬਾਕੀ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਕਿਤੇ ਵੀ ਮਿਲਦੀ ਕੋਈ ਸ਼ੱਕੀ ਚੀਜ਼ ਹੈ, ਉਹ ਇਮੀਡੀਏਟ ਸਾਨੂੰ ਇਸ ਨੰਬਰ 'ਤੇ ਨੋਟ ਵੀ ਕਰਾਇਆ ਜਾਵੇ ਅਤੇ ਮੀਡੀਆ ਨੂੰ ਵੀ ਰਿਕੁਐਸਟ ਹੈ ਕਿ ਕੋਈ ਕਾਰਵਾਈ ਜਿਹੜੀ ਹੈਗੀ ਆ ਉਹ ਸਪੈਸ਼ਲੀ ਜਿਹੜੀ ਸਿਕਿਉਰਿਟੀ ਫੋਰਸਿਸ ਵੱਲੋਂ ਹੈ, ਉਹ ਇੱਕਦਮ ਲਾਈਵ ਨਾ ਕੀਤੀ ਜਾਵੇ। ਠੀਕ ਹੈ, thank you so much.
Sir, ਇਹ ਇਹ ਜਿਹੜੀ ਵੀਡੀਓ ਸੀਗੀਆਂ, ਇਹ ਡਾਇਰੈਕਟ ਆਪਣੇ ਧਿਆਨ ਚ ਆਈਆਂ ਜਾਂ ਕਿਸੇ ਨੇ ਦੱਸਿਆ ਆਪਾਂ ਨੂੰ?
ਮੈਂ ਤੁਹਾਨੂੰ ਦੱਸਿਆ ਸੀ, ਇੱਕ ਤਾਂ ਡੀ ਪੀ ਆਰ ਓ ਸਾਹਿਬ ਨੇ ਇਹਨਾਂ ਦੇ ਵੱਲੋਂ ਹੀ ਆਈ ਸੀਗੀ, ਇੱਕ ਸਾਨੂੰ ਸਾਡਾ Social Media ਦਾ ਹੈਂਡਲ ਹੈ ਜਿਹੜਾ ਸਾਡਾ ਐਸ ਐਚ ਓ ਸਤਬੀਰ ਹੈਗੇ ਨੇ, ਉਹ ਅਸੀਂ we are keeping constant watch.
ਠੀਕ ਹੈ।